ਸਿੱਖਾਂ ਨੇ ਕਿਹਾ, ਮਹਾਰਾਜ ਭਾਈ ਰਾਮਾ ਜੀ ਬੜੀ ਸੇਵਾ ਕਰਦਾ ਹੈ, ਆਪਦਾ ਦੂਸਰਾ ਬੀਬੀ ਦਾਨੀ ਦਾ ਜੋ ਪਤੀ ਹੈ ਜਵਾਈ ਹੈ, ਤੇ ਗੁਰੂ ਰਾਮਦਾਸ ਜੀ ਬੜੀ ਸੇਵਾ ਕਰਦੇ ਹੈ, ਇਹਨਾਂ ਚੋਂ ਗੁਰਤਾ ਕਿਹਨੂੰ ਦਿਓਗੇ? ਮਹਾਰਾਜ ਸਾਹਿਬ ਨੇ ਕਿਹਾ, ਸੰਗਤ ਜੀ ਪਰਖ ਦਿੰਦੇ ਹਾਂ ਤੁਹਾਨੂੰ।
ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ।
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਰਾਜ ਪ੍ਰਕਾਸ਼ ਰੂਪ ਵਿੱਚ ਜਿਹੜਾ ਜੁੜਨਾ ਹੈ, ਰਾਜ ਗ੍ਰਸਤ ਵਿੱਚ ਰਹਿ ਕੇ ਸਿੱਖਾਂ ਨੂੰ ਨਿਹਾਲ ਕਰਨਾ ਅਤੇ ਰਾਜ ਗਿਆਨ ਸਰੂਪ ਦੇ ਵਿੱਚ ਜੁੜਨਾ, ਰਾਜ ਪ੍ਰਕਾਸ਼ ਸਰੂਪ ਜਿਹੜਾ ਜੁੜਨਾ ਹੈ, ਇਹਦਾ ਤਖਤ ਜਿਹੜਾ ਹੈ ਇਹ ਚੌਥੇ ਪਾਤਸ਼ਾਹ ਨੂੰ ਸਤਿਗੁਰੂ ਰਾਮਦਾਸ ਜੀ ਨੂੰ ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਬਖਸ਼ਿਆ ਹੈ।
ਪ੍ਰਥਮੇ ਨਾਨਕ ਚੰਦ।
ਪਹਿਲਾਂ ਸ੍ਰੀ Guru_Nanak_Dev ਜੀ ਚੰਦਰਮਾ ਦੀ ਨਿਆਈ ਸ਼ਾਂਤਮੈ ਪੂਰਨਮਾਸੀ ਦੇ ਚੰਦਰਮਾ ਦੀ ਨਿਆਈ ਪ੍ਰਗਟ ਹੋਏ।
ਜਗਤ ਭਇਓ ਆਨੰਦ।
ਸਾਰੇ ਜਗ ਦੀ ਤਪਸ਼ ਮੇਟ ਕੇ ਅਗਿਆਨ ਦੀ ਆਨੰਦ ਦੇ ਦਿੱਤਾ ਮਹਾਰਾਜ ਜੀ ਨੇ।
ਤਾਰਨ ਮਨੁੱਖ
ਅਤੇ ਮਨੁੱਖਾਂ ਤੇ ਇਸਤਰੀਆਂ ਦੇ ਤਾਈਂ ਜਨ ਪੁਰਖਾਂ ਤੇ ਇਸਤਰੀਆਂ ਦੇ ਤਾਰਨ ਵਾਸਤੇ ਮਹਾਰਾਜ ਜੀ ਨੂੰ ਮਨੁੱਖਾ ਕਹਿੰਦੇ ਹਨ ਇਲਾਕੇ ਦੇ ਇੱਕ, ਤੇ ਜਨ ਪੁਰਸ਼ ਨੂੰ ਕਹਿੰਦੇ ਆ, ਜਨ ਇਸਤਰੀ ਕਹਿੰਦੇ ਹਨ ਫਾਰਸੀ ਵਾਲੇ, ਤੇ ਮਨੁੱਖਾਂ ਤੇ ਇਸਤਰੀਆਂ ਨੂੰ ਤਾਰਨ ਵਾਸਤੇ ਇੱਕੋ ਜਿਹਾ ਨਿਹਾਲ ਕਰਨ ਵਾਸਤੇ ਮਹਾਰਾਜ ਨੇ ਨਾਮ ਦਾ ਪ੍ਰਕਾਸ਼ ਕੀਤਾ Guru_Nanak_Dev ਜੀ ਨੇ।
ਜਨ ਕੀਓ ਪ੍ਰਗਾਸ। ਗੁਰ ਅੰਗਦ ਦਿਓ ਨਿਧਾਨ।
ਉਹੋ ਹੀ ਖਜ਼ਾਨਾ ਗੁਰੂ ਅੰਗਦ ਸਾਹਿਬ ਨੂੰ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਨੇ ਦੇ ਦਿੱਤਾ।
ਅਕਥ ਕਥਾ ਗਿਆਨ।
ਅਕਥ ਕਥਨ ਤੋਂ ਰਹਿਤ ਜੋ ਹੈ ਸਰੂਪ ਉਹਦਾ ਗਿਆਨ ਬਖਸ਼ਿਆ।
ਪੰਚ ਭੂਤ ਬਸ ਕੀਨੇ।
ਪੰਜੇ ਭੂਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਪੰਜਾਂ ਤੱਤਾਂ ਦੀਆਂ ਖਿਲਤਾਂ ਭੂਤਾਂ ਦੀ ਨਿਆਈਂ ਚਿੰਬੜੇ ਹੋਏ, ਇਹਨਾਂ ਨੂੰ ਵਸ ਕਰ ਦਿੱਤਾ ਹੈ।
ਜਮਤ ਨਾ ਤਰਾਸ।
ਹੁਣ ਸਾਧ ਸੰਗਤ ਜੀ ਜਮਤ ਜੰਮਣ ਦਾ ਤੇ ਅੰਤ ਮਰਨ ਦਾ ਡਰ ਨਹੀਂ ਰਹਿਣ ਤਾਂ ਸਿੱਖਾਂ ਨੂੰ।
ਗੁਰ ਅਮਰ ਗੁਰੂ ਸ੍ਰੀ ਸਤ।
ਫਿਰ ਸ੍ਰੀ ਸਤਿਗੁਰੂ ਅਮਰਦਾਸ ਸਾਹਿਬ ਜੀ ਜੋ ਗੁਰੂ ਹਨ,
ਕਲਯੁਗ ਰਾਖੀ ਪਤ।
ਕਲਯੁਗ ਦੇ ਵਿੱਚ ਸ੍ਰੀ ਸਤਿਗੁਰੂ ਅਮਰਦਾਸ ਗੁਰਾਂ ਨੇ ਆਪ ਦੀ ਪਤ ਰੱਖਣਾ ਕੀਤੀ,
ਅਗਨ ਦੇਖਤ ਗਤ।
ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪ ਦੇਖਣੇ ਸਾਰ ਹੀ ਨਾਸ ਹੋ ਜਾਂਦੇ ਹਨ। ਕੋੜੀ ਵੀ ਇਸ਼ਨਾਨ ਦੇ ਜਲ ਨਾਲ ਰਾਜੀ ਹੋ ਗਏ ਪ੍ਰੇਮੇ ਆਦਿਕ,
ਚਰਨ ਕਵਲ ਜਾਸ।
ਜਿਨ੍ਹਾਂ ਦੇ ਚਰਨਾਂ ਕਮਲਾਂ ਦੇ ਜਿਨ੍ਹਾਂ ਦੇ ਦਰਸ਼ਨ ਦੇਖਣ ਨਾਲ ਕਰੋੜਾਂ ਜਨਮਾਂ ਦੇ ਪਾਪ ਮਿਟ ਜਾਂਦੇ ਹਨ।
ਸਭ ਬਿਧ ਮਾਨਿਓ ਮਨ।
ਸਾਰੀ ਵਿਧੀ ਨਾਲ ਜਦੋਂ ਆਪ ਦਾ ਮਨ ਮੰਨਿਆ ਮਹਾਰਾਜ,
ਤਬ ਹੀ ਭਇਓ ਪ੍ਰਸੰਨ।
ਉਸੇ ਵੇਲੇ ਗੁਰੂ ਮਹਾਰਾਜ ਸਾਹਿਬ ਸਿੱਖਾਂ ਨੂੰ ਪਰਖਿਆ। ਮਹਾਰਾਜ ਸਾਹਿਬ ਜੀ ਨੂੰ ਪਰਖ ਕੇ ਕਿਹਾ, ਸਿੱਖਾਂ ਨੇ ਕਿਹਾ, ਮਹਾਰਾਜ ਭਾਈ ਰਾਮਾ ਜੀ ਬੜੀ ਸੇਵਾ ਕਰਦਾ ਹੈ, ਆਪਦਾ ਦੂਸਰਾ ਬੀਬੀ ਦਾਨੀ ਦਾ ਜੋ ਪਤੀ ਹੈ, ਜਵਾਈ ਹੈ, ਤੇ ਗੁਰੂ ਰਾਮਦਾਸ ਜੀ ਬੜੀ ਸੇਵਾ ਕਰਦੇ ਹੈ, ਇਹਨਾਂ ਚੋਂ ਗੁਰਤਾ ਕਿਹਨੂੰ ਦਿਓਗੇ? ਮਹਾਰਾਜ ਸਾਹਿਬ ਨੇ ਕਿਹਾ ਸੰਗਤ ਜੀ ਪਰਖ ਦਿੰਦੇ ਆ ਤੁਹਾਨੂੰ। ਥੜੇ ਬਣਾਉਣ ਲਾਏ ਮਹਾਰਾਜ ਸਾਹਿਬ ਜੀ ਨੇ। ਰਾਮਾ ਜੀ ਬੌਲੀ ਸਾਹਿਬ ਦੇ ਕਿਨਾਰੇ ਤੇ ਥੜਾ ਬਣਾਉਣ ਲਾਇਆ ਤੇ ਬੌਲੀ ਸਾਹਿਬ ਦੀਆਂ ਪੌੜੀਆਂ ਜਿੱਥੇ 84 ਪੌੜੀਆਂ ਪੂਰੀਆਂ ਹੁੰਦੀਆਂ ਉਸ ਤੇ ਗੁਰੂ ਰਾਮਦਾਸ ਜੀ ਲਾਏ। ਥੜੇ ਸ਼ਾਮ ਤੱਕ ਬਣਾ ਦਿੱਤੇ। ਜਦੋਂ ਆਏ ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਭਾਈ ਰਾਮਿਆ, ਜਿਵੇਂ ਅਸੀਂ ਦੱਸ ਕੇ ਗਏ ਸੀ ਉਵੇਂ ਥੜਾ ਨਹੀਂ ਤੈਂ ਬਣਾਇਆ, ਇਹ ਢਾਹ ਦੇ ਠੀਕ ਨਹੀਂ ਬਣਿਆ, ਹੁਣ ਪੇ ਤੈਨੂੰ ਨਕਸ਼ਾ ਦੱਸਦੇ ਆਂ, ਇਸ ਤਰ੍ਹਾਂ ਕੱਲ੍ਹ ਨੂੰ ਬਣਾਈ। ਕਹਿੰਦਾ ਜੀ ਮੈਂ ਤਾਂ ਉਵੇਂ ਬਣਾਇਆ। ਸਤਿਗੁਰੂ ਜੀ ਨੂੰ ਬਦੋ ਬਦੀ ਢਹਾ ਦਿੱਤਾ। ਦੂਏ ਦਿਨ ਨੂੰ ਆਗਿਆ ਦਿੱਤੀ, ਫਿਰ ਇਸ ਤਰ੍ਹਾਂ ਬਣਾਇਓ, ਨਕਸ਼ਾ ਦੇ ਦਿੱਤਾ। ਗੁਰੂ ਰਾਮਦਾਸ ਜੀ ਦੇ ਪਾਸ ਆਏ, ਕਹਿੰਦੇ ਹੇ ਪੁਰਖਾ, ਤੁਸੀਂ ਜਿਵੇਂ ਅਸੀਂ ਕਿਹਾ ਸੀ ਉਵੇਂ ਥੜਾ ਨਹੀਂ ਬਣਾਇਆ, ਇਹ ਠੀਕ ਨਹੀਂ ਕੀਤਾ, ਢਾਹ ਦਿਓ। ਸਤਿਗੁਰੂ ਜੀ ਬਸਮਾਦ ਹੋ ਗਏ, ਸਕੋਚ ਕੇ ਢਾਹ ਦਿੱਤਾ। ਫਿਰ ਮਹਾਰਾਜ ਆਗਿਆ ਦਿਓ। ਸਤਿਗੁਰਾਂ ਨੇ ਲਖੀਰ ਕੱਢ ਕੇ ਦੱਸਿਆ ਵੀ ਐਂ ਬਣਾਓ। ਫਿਰ ਦੂਜੇ ਦਿਨ ਥੜੇ ਬਣਾਏ, ਰਾਮੇ ਜੀ ਤੋਂ ਬਣਾਇਆ, ਰਾਮੇ ਜੀ ਦਾ ਪਸੰਦ ਨਾ ਕੀਤਾ, ਫਿਰ ਢਹਾ ਦਿੱਤਾ। ਗੁਰੂ ਰਾਮਦਾਸ ਸਾਹਿਬ ਦਾ ਵੀ ਢਹਾ ਦਿੱਤਾ। ਤੀਏ ਦਿਨ ਫੇਰ ਬਣਾਏ। ਜੋ ਤੀਏ ਦਿਨ ਬਣਾਏ ਤੇ ਰਾਮੇ ਦੇ ਪਾਸ ਆ ਕਹਿੰਦੇ, ਭਾਈ ਜਿਵੇਂ ਅਸੀਂ ਦੱਸ ਕੇ ਜਾਂਦੇ ਹਾਂ ਉਵੇਂ ਨਹੀਂ ਤੂੰ ਬਣਾਉਂਦਾ, ਵਿੰਗਾ ਕਿਉਂ ਕਰ ਦਿੱਤਾ? ਕਹਿਣ ਲੱਗਾ ਮਹਾਰਾਜ ਆਪ ਦੀ ਵੱਡੀ ਉਮਰ ਹੋ ਗਈ ਹੈ ਤੇ ਮੈਂ ਤਾਂ ਜਿਵੇਂ ਤੁਸੀਂ ਕਿਹਾ ਉਵੇਂ ਬਣਾਇਆ ਜ਼ੋਰ ਲਾ ਕੇ। ਸਤਿਗੁਰੂ ਸਾਹਿਬ ਚੁੱਪ ਹੋ ਗਏ ਵੀ ਹੁਣ ਇਹ ਉਮਰ ਪਰਖਣ ਲੱਗ ਗਿਆ। ਫਿਰ ਗੁਰੂ ਰਾਮਦਾਸ ਸਾਹਿਬ ਦੇ ਪਾਸ ਆਏ, ਕਹਿੰਦੇ ਪੁਰਖਾ ਇਹ ਕੀ ਕੀਤਾ, ਜਿਵੇਂ ਅਸੀਂ ਦੱਸਿਆ ਸੀ ਉਸ ਤਰ੍ਹਾਂ ਕਿਉਂ ਨਹੀਂ ਬਣਾਇਆ? ਗੁਰੂ ਸਾਹਿਬ ਨੇ ਚਰਨ ਪਕੜ ਲਏ, ਮਹਾਰਾਜ ਸਾਨੂੰ ਮੱਤ ਨਹੀਂ ਹੈ, ਜਿਸ ਪ੍ਰਕਾਰ ਦੱਸ ਕੇ ਜਾਂਦੇ ਹੋ ਭੁੱਲ ਜਾਂਦੇ ਹਾਂ, ਆਪ ਫੇਰ ਦੱਸ ਦਿਓ ਮਹਾਰਾਜ ਮੈਂ ਉਸ ਤਰ੍ਹਾਂ ਬਣਾਵਾਂਗਾ। ਸੰਗਤ ਨੂੰ ਦੱਸਤਾ ਕਿ ਵੇਖ ਲਓ ਪਰਖ ਵਿੱਚ ਉਹ ਤਾਂ ਸਾਡੀ ਉਮਰ ਪਰਖਣ ਵਾਲਾ ਬਣ ਗਿਆ ਤੇ ਕਿਸ ਪ੍ਰਕਾਰ ਗਰੀਬੀ ਵਾਲੇ ਹਨ। ਇਉਂ ਸਭ ਤਰ੍ਹਾਂ ਕਰਕੇ
ਸਭ ਬਿਧ ਮਾਨਿਓ ਮਨ,
ਸਾਰੀਆਂ ਵਿਧੀਆਂ ਨਾਲ ਖੋਜ ਕੇ ਜਦੋਂ ਮਨ ਮੰਨ ਗਿਆ ਗੁਰੂ ਅਮਰਦਾਸ ਸਾਹਿਬ ਦਾ, ਉਦੋਂ ਗੁਰੂ ਅਮਰਦਾਸ ਸਾਹਿਬ ਪ੍ਰਸੰਨ ਹੋ ਗਏ।
ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਇਹ Guru_Nanak_Dev ਦੇ ਰਾਜ ਯੋਗ ਦਾ ਜਿਹੜਾ ਤਖਤ ਸੀ ਉਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਨੂੰ ਇਸ ਪ੍ਰਕਾਰ ਬਖਸ਼ ਦਿੱਤਾ ਗੁਰੂ ਅਮਰਦਾਸ ਜੀ ਨੇ। ਸਾਧ ਸੰਗਤ ਜੀ,
ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।